ਅੱਜ ਇੱਕ ਪੋਲੀਟੀਸ਼ੀਅਨ ਦੇ ਤੌਰ ਤੇ ਆਏ ਹੋ ਜਾਂ ਇੱਕ ਕਿਸਾਨ ਦੇ ਤੌਰ ਤੇ?
ਅਸੀਂ ਤਾਂ ਆਪਦਾ ਤੰਬੂ ਗੱਡ ਕੇ ਪਿਛਲੀ ਵਾਰੀ ਵੀ ਉੱਥੇ ਬੈਠੇ ਰਹੇ ਹਾਂ। ਦੇਖੋ, ਜਿਹੜਾ ਉੱਥੇ ਆਉਂਦਾ ਨਾ ਲੀਡਰੀ ਕਰਨ, ਉਸ ਤੇ ਕਿੰਤੂ ਪਰੰਤੂ ਹੁੰਦਾ ਹੈ। ਬਤੌਰ ਕਿਸਾਨ ਹਰ ਬੰਦਾ ਇਹਦੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਜ਼ਰੂਰ ਹੋਣਾ ਚਾਹੀਦਾ। ਕੋਈ ਮੈਡੀਕਲ ਦੀ ਲੋੜ ਹੈ, ਕੋਈ ਰਾਸ਼ਨ ਦੀ ਲੋੜ ਹੈ, ਜਿਸ ਤਰ੍ਹਾਂ ਨਾਲ ਕੋਈ ਇੱਥੇ ਯੋਗਦਾਨ ਪਾ ਸਕਦਾ, ਆਪ ਆ ਕੇ ਹਰ ਤਰ੍ਹਾਂ ਨਾਲ ਯੋਗਦਾਨ ਪਾਉਣਾ ਚਾਹੀਦਾ।
ਅਜੇ ਵੀ ਦੇਖਿਆ ਵੀ bunty ਰੋਮਾਣਾ ਆਇਆ ਤੇ ਆਰਾਮ ਨਾਲ ਸਾਈਡ ਤੇ ਹੋ ਕੇ ਬਹਿ ਗਏ, ਵੀ ਆਰਾਮ ਨਾਲ ਇੱਥੇ ਨੌਜਵਾਨਾਂ ਨਾਲ ਗੱਲਬਾਤ ਕੀਤੀ। ਕਈਆਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹਾਂ ਕੋਈ ਲੀਡਰ।
ਮੈਂ ਤਾਂ ਬ੍ਰਦਰ, ਮੈਂ ਇੱਥੇ ਗੱਲਬਾਤ ਕਰਨ ਨਹੀਂ ਆਇਆ ਯਾਰ, ਮੇਰੇ ਭਰਾ ਹੈ। ਜਿੰਨਾ ਕਰ ਰਹੇ ਹੈ ਓਨਾ ਹੌਸਲਾ ਪੱਕਾ ਹੋ ਰਿਹਾ, ਓਨਾ ਇਰਾਦਾ ਪੱਕਾ ਹੋ ਰਿਹਾ, ਇੱਛਾ ਉਨੀ ਦ੍ਰਿੜ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਕਿਸੇ ਪਾਰਟੀ ਦਾ ਨਾਂ ਨਹੀਂ ਲਵਾਂਗਾ, ਅੱਜ ਕਿਸੇ ਅਹੁਦੇ ਦਾ ਨਾਂ ਨਹੀਂ ਲਵਾਂਗਾ। ਮੇਰੇ ਨਾਲ ਇਸ ਸਮੇਂ bunty ਰੋਮਾਣਾ ਹੈ, ਜਿਹੜਾ ਕਿ ਖਨੌਰੀ ਬਾਰਡਰ ਮੋਰਚਾ ਲੱਗ ਚੁੱਕਾ ਹੋਇਆ। ਕਿਸਾਨਾਂ ਨੇ ਇਹ ਕਿਹਾ ਸੀ ਇੱਕ ਵਾਰੀ ਫੇਰ ਤੋਂ ਦਿੱਲੀ ਦੀ ਬਰੂਹਾਂ ਤੇ ਜਾਵਾਂਗੇ। ਕਿਸਾਨ ਅੰਦੋਲਨ 2 ਦਾ ਨਾਂ ਦਿੱਤਾ ਗਿਆ। ਹੁਣ bunty ਰੋਮਾਣਾ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿਸ ਤਰੀਕੇ ਨਾਲ ਆਏ। ਤਾਂ ਹੁਣ ਅੱਜ ਇੱਕ ਪੋਲੀਟੀਸ਼ੀਅਨ ਦੇ ਤੌਰ ਤੇ ਆਏ ਹੋ ਜਾਂ ਇੱਕ ਕਿਸਾਨ ਦੇ ਤੌਰ ਤੇ?
ਸਭ ਤੋਂ ਪਹਿਲਾਂ ਕਿਸਾਨ ਹੈ ਜੀ, ਆਪਦਾ ਖਿੱਤਾ ਹੈ ਸਾਡਾ, ਪੁਸ਼ਤਾਂ ਤੋਂ ਸਾਡੇ ਬਜ਼ੁਰਗਾਂ ਦਾ, ਦਾਦਿਆਂ ਪੜਦਾਦਿਆਂ ਦਾ। ਜੇ ਖਿੱਤਾ ਨਾ ਬਚਿਆ ਸਾਡਾ ਜੀ ਤੇ ਫਿਰ ਕੀ ਕਰਾਂਗੇ ਜੀ? ਕੀ ਗੱਲ, ਅਸੀਂ ਜਦੋਂ ਤਾਂ ਅੰਨ ਪੈਦਾ ਕਰਨਾ ਉਦੋਂ ਤਾਂ ਪੰਜਾਬ ਦਾ ਕਿਸਾਨ ਕਰੇ, ਬਟ ਹੁਣ ਸਾਡੀ ਸਭ ਦੀ ਜ਼ਿੰਮੇਵਾਰੀ ਹੈ ਇੱਥੇ ਆ ਕੇ ਆਪਦਾ ਹਿੱਸਾ ਪਾਈਏ, ਜਿਵੇਂ ਦੀ ਵੀ ਪਾਈਏ। ਕੋਈ ਇੱਥੇ ਸਾਥ ਕਿਸੇ ਚੀਜ਼ ਦੀ ਲੋੜ ਹੈ, ਕੋਈ ਮੈਡੀਕਲ ਦੀ ਲੋੜ ਹੈ, ਕੋਈ ਰਾਸ਼ਨ ਦੀ ਲੋੜ ਹੈ, ਜਿਸ ਤਰ੍ਹਾਂ ਨਾਲ ਕੋਈ ਇੱਥੇ ਯੋਗਦਾਨ ਪਾ ਸਕਦਾ, ਆਪ ਆ ਕੇ ਹਰ ਤਰ੍ਹਾਂ ਨਾਲ ਯੋਗਦਾਨ ਪਾਉਣਾ ਚਾਹੀਦਾ।
ਪਿਛਲੀ ਵਾਰੀ ਪੋਲੀਟੀਸ਼ੀਅਨਸ ਨੂੰ ਦੂਰ ਰੱਖਿਆ ਗਿਆ।
ਮੈਂ ਤਾਂ ਪਿਛਲੀ ਵਾਰੀ ਵੀ ਉੱਥੇ ਸੀ ਜੀ। ਅਸੀਂ ਤਾਂ ਆਪਦਾ ਤੰਬੂ ਗੱਡ ਕੇ ਪਿਛਲੀ ਵਾਰੀ ਵੀ ਉੱਥੇ ਬੈਠੇ ਰਹੇ ਹਾਂ। ਸਾਨੂੰ ਨਹੀਂ, ਦੇਖੋ ਜਿਹੜਾ ਉੱਥੇ ਆਉਂਦਾ ਨਾ ਲੀਡਰੀ ਕਰਨ, ਉਹ ਤੇ ਉਸ ਤੇ ਕਿੰਤੂ ਪਰੰਤੂ ਹੁੰਦਾ ਹੈ। ਬਤੌਰ ਕਿਸਾਨ ਹਰ ਬੰਦਾ ਇਹਦੇ ਸੰਘਰਸ਼ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਤੇ ਜ਼ਰੂਰ ਹੋਣਾ ਚਾਹੀਦਾ।
ਅਜੇ ਵੀ ਦੇਖਿਆ ਵੀ bunty ਰੋਮਾਣਾ ਆਇਆ ਤੇ ਆਰਾਮ ਨਾਲ ਸਾਈਡ ਤੇ ਹੋ ਕੇ ਬਹਿ ਗਏ, ਵੀ ਆਰਾਮ ਨਾਲ ਇੱਥੇ ਨੌਜਵਾਨਾਂ ਨਾਲ ਗੱਲਬਾਤ ਕੀਤੀ। ਕਈਆਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹਾਂ ਕੋਈ ਲੀਡਰ।
ਮੈਂ ਤਾਂ ਬ੍ਰਦਰ, ਮੈਂ ਤਾਂ ਇਹ ਵੀ ਨਹੀਂ ਚਾਹੁੰਦਾ ਸੀ ਕਿ ਤੁਹਾਡੇ ਨਾਲ ਗੱਲਬਾਤ ਕਰਾਂ ਇੱਥੇ, ਠੀਕ ਹੈ। ਮੈਂ ਇੱਥੇ ਗੱਲਬਾਤ ਕਰਨ ਨਹੀਂ ਆਇਆ ਯਾਰ, ਮੇਰੇ ਭਰਾ ਹੈ, ਅਸੀਂ ਇਕੱਠੇ ਬੈਠੇ ਆਂ, ਆਪਦੀਆਂ ਗੱਲਾਂ ਬਾਤਾਂ ਮਾਰੀ ਜਾਂਦੇ ਸੀ, ਤੁਸੀਂ ਆ ਗਏ ਪਤਾ ਨਹੀਂ ਕਿੱਥੋਂ ਲੱਭ ਕੇ ਮੈਨੂੰ। ਅਦਰਵਾਈਜ਼ ਇਹ ਕੰਮ ਨਹੀਂ ਕਰਨ ਆਇਆ, ਇਹ ਕੰਮ ਅਸੀਂ ਬਾਹਰ ਵੀ ਕਰ ਸਕਦੇ ਹਾਂ। ਇੱਥੇ ਆਪਦਾ ਇਸ ਸੰਘਰਸ਼ ਦੇ ਵਿੱਚ ਜਿਹੜਾ ਯੋਗਦਾਨ ਹੈ ਉਹ ਪਾਉਣਾ ਹੈ।
ਕਿੱਦਾਂ ਦਾ ਮਾਹੌਲ ਹੈ ਇੱਥੇ?
ਇੱਥੋਂ ਦਾ ਮਾਹੌਲ ਤਾਂ ਬਹੁਤ ਖਰਾਬ ਆ ਜੀ। ਅਸੀਂ ਆਪਦੇ ਹੱਕ ਵੀ ਲੈਣਾ ਜਾਣਦੇ ਆ, ਕੋਈ ਚੱਕਰ ਨਹੀਂ।
ਕਿੱਦਾਂ ਦੇਖਦੇ ਹੋ ਇਹਨਾਂ ਦੇ ਹੌਸਲੇ ਵੀ ਇੰਨਾ ਕੁਝ ਹੋਣ ਦੇ ਬਾਵਜੂਦ 2 ਦਿਨ ਹੋ ਗਏ ਇੱਥੇ ਬੈਠੇ, ਤਾਂ ਵੀ ਕਹਿੰਦੇ ਦਿੱਲੀ ਜਾਵਾਂਗੇ ਜਾਵਾਂਗੇ।
ਇਹ ਕਈਆਂ ਨੂੰ ਭੁਲੇਖਾ ਹੈ ਵੀ ਸ਼ਾਇਦ ਇਹਨਾਂ ਨੂੰ ਆ ਬੈਰੀਕੇਡ ਵਿਖਾ ਕੇ, ਡਾਂਗਾਂ ਵਿਖਾ ਕੇ, ਅੱਥਰੂ ਗੈਸ ਸਿੱਟ ਕੇ ਸ਼ਾਇਦ ਹੌਸਲੇ ਤੋੜ ਲਾਂਗੇ। ਜਿੰਨਾ ਕਰ ਰਹੇ ਆ, ਓਨਾ ਹੌਸਲਾ ਪੱਕਾ ਹੋ ਰਿਹਾ, ਓਨਾ ਇਰਾਦਾ ਪੱਕਾ ਹੋ ਰਿਹਾ, ਇੱਛਾ ਓਨੀ ਦ੍ਰਿੜ ਹੋ ਰਹੀ ਹੈ। ਦ੍ਰਿੜ ਇਰਾਦੇ ਦੇ ਅੱਗੇ ਕੋਈ ਚੀਜ਼ ਨਹੀਂ ਖੜਦੀ ਹੁੰਦੀ। ਇੱਕ ਮੈਂ ਤੁਹਾਨੂੰ ਦੱਸ ਦਿਆਂ, ਕਦੇ ਇਤਿਹਾਸ ਪੜ੍ਹ ਲਓ ਤੁਸੀਂ, ਜਦੋਂ ਤੁਸੀਂ ਇਰਾਦਾ ਬਣਾ ਲਿਆ ਨਾ ਜੀ ਕਿ ਮੈਂ ਫਲਾਨੀ ਥਾਂ ਤੇ ਫਲਾਨੇ ਟੀਚੇ ਤੇ ਪਹੁੰਚਣਾ, ਤੁਹਾਨੂੰ ਰੋਕ ਨਹੀਂ ਸਕਦਾ ਕੋਈ। ਠੀਕ ਹੈ, ਔਕੜਾਂ ਆ ਜਾਂਦੀਆਂ, ਸਮਾਂ ਲੱਗ ਸਕਦਾ ਹੈ, ਪਰ ਰੁਕਦਾ ਨਹੀਂ ਫਿਰ। ਤੇ ਪੰਜਾਬ ਦਾ ਜਵਾਨ ਤਾਂ ਕਦੇ ਨਹੀਂ ਰੁਕਦਾ। ਮੈਂ ਤੁਹਾਡੇ ਸਾਹਮਣੇ ਵਿਖਾਈ ਜਾਂਦਾ, ਸੱਟਾਂ ਵੱਜੀਆਂ ਵੀ ਐ, ਹੌਸਲੇ 'ਚ ਕੋਈ ਕਮੀ ਲੱਗਦੀ ਹੈ?
ਨਹੀਂ।
ਉਦੋਂ ਪੱਕੇ ਹੋਏ ਆ।
ਬੜੇ ਸੱਟਾਂ ਖਾ ਕੇ ਆਰਾਮ ਨਾਲ ਮੇਰੇ ਨਾਲ ਬੈਠੇ ਗੱਲਾਂ ਮਾਰ ਰਹੇ ਆ, ਲੱਗਦਾ ਹੀ ਨਹੀਂ ਵੀ ਇਹਨਾਂ।
ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਕੋਈ ਹਸਪਤਾਲ ਵਗੈਰਾ ਦਿਖਾ ਆਈਏ। ਕਹਿੰਦੇ ਜੀ ਹਸਪਤਾਲ ਜਾਵਾਂਗੇ, ਉੱਥੇ ਫੋਟੋਆਂ ਕਰਨਗੇ, ਉਹਦੇ ਨਾਲ ਜਿਨ੍ਹਾਂ ਨੇ ਆਉਣਾ ਕਈ ਵਾਰੀ ਉਹਨਾਂ ਦੇ ਹੌਸਲੇ ਤੇ ਫਰਕ ਪੈਂਦਾ। ਇੱਥੇ ਹੀ ਸੈੱਟ ਹੈ ਜੀ, ਕੋਈ ਨਹੀਂ, ਆਪੇ ਠੀਕ ਹੋ ਜਾਊਗਾ ਕਹਿੰਦੇ।
ਇਹ ਹੌਸਲਾ ਆਂਦਾ ਕਿੱਥੋਂ ਹੈ ਇਹੋ ਜਿਹੇ ਲੋਕ? ਮੈਂ ਕਹਿੰਦਾ ਵੀ ਇੰਨਾ ਹੌਸਲਾ ਆਂਦਾ ਕਿ
ਇਹ ਸਿੱਖ ਕੌਮ ਨੂੰ ਤਾਂ ਗੁੜਤੀ 'ਚ ਮਿਲਿਆ ਜੀ। ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਵੱਡ ਵਡੇਰਿਆਂ ਨੇ ਜੋ ਕੁਰਬਾਨੀਆਂ ਕੀਤੀਆਂ, ਅਸੀਂ ਉਹਨਾਂ ਦੀ ਗੁੜਤੀ ਲੈ ਕੇ ਪੈਦਾ ਹੋਏ ਆ, ਉਹਨਾਂ ਦੇ ਵਾਰਸ ਹਾਂ। ਜਿੰਨਾ ਸਾਨੂੰ ਧੱਕੋਗੇ ਨਾ ਜੀ, ਉਹਦੀ ਦੁੱਗਣੀ ਫੋਰਸ ਨਾਲ ਵਾਪਸ ਆਵਾਂਗੇ।
ਕੱਲ ਦੇਖਣ ਦੇ ਵਿੱਚ ਇੱਕ ਇਹ ਵੀ ਚੀਜ਼ ਆਈ ਵੀ ਹਰਿਆਣੇ ਤੋਂ ਜਿਹੜੇ ਪਿੱਛੋਂ ਕਿਸਾਨ ਉਹ ਇੱਧਰ ਨੂੰ ਆ ਗਏ, ਕਹਿੰਦੇ ਅਸੀਂ ਵੀ ਨਾਲ ਬੈਰੀਕੇਡ ਭੰਨਾਂਗੇ। ਇੱਧਰ ਨੂੰ ਆ ਕੇ ਉਹਨਾਂ ਨੇ ਵੀ ਨਾਲੋਂ ਨਾਲ ਜਿਹੜਾ ਪੂਰਾ ਜ਼ੋਰ ਲਾਇਆ।
ਆਉਣਗੇ ਯਾਰ, ਉਹ ਵੀ ਤਾਂ ਕਿਸਾਨ ਹੈ। ਦਾਣੇ ਉਹਨਾਂ ਨੇ ਵੀ ਆਪਦੇ, ਉਹਨਾਂ ਦਾਣੇ ਵੇਚ ਕੇ ਰੋਟੀ ਖਾਂਦੇ ਆ। ਜੇ ਸਾਡਾ ਕਿੱਤਾ ਨਾ ਰਿਹਾ, ਸਾਡੀ ਕਿਸਾਨੀ ਖਤਮ ਹੋ ਗਈ। ਨਾਲੇ ਯਾਰ ਗੱਲ ਇੱਕ ਹੈ, ਪਿਛਲੀ ਵਾਰੀ ਜਦੋਂ ਕਿਸਾਨੀ ਅੰਦੋਲਨ ਉਠਾਇਆ ਗਿਆ ਸੀ, ਉਦੋਂ ਵਾਅਦੇ ਕੀਤੇ ਗਏ ਸੀ, ਕਮਿਟਮੈਂਟਸ ਕੀਤੀਆਂ ਗਈਆਂ ਸੀ। ਅਸੀਂ ਤਾਂ ਇਹੀ ਕਹਿੰਦੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰ ਦਿਓ, ਠੀਕ ਹੈ ਨਾ? ਹੋਰ ਤਾਂ ਹਜੇ ਤਾਂ ਗਾਂਹ ਵਾਲੀ ਗੱਲ ਤਾਂ ਕੋਈ ਹੋਰ ਦੂਜੀ ਤਾਂ ਬਾਅਦ ਚ ਹੈ। ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਆ ਉਸ ਵੇਲੇ, ਉਹ ਤਾਂ ਪੂਰੇ ਕਰੋ। ਜਦੋਂ ਸਾਨੂੰ ਪਿਛਲੀ ਵਾਰੀ ਉੱਥੋਂ ਉਠਾਇਆ ਬਾਰਡਰ ਤੋਂ, ਉਦੋਂ ਸਾਨੂੰ ਐਮਐਸਪੀ ਦੇ ਲਾਅ ਦੀ ਗਰੰਟੀ ਦਿੱਤੀ ਗਈ ਸੀ, ਫਿਰ ਉਹ ਪੂਰੇ ਕਰ ਦੇਣ। ਕੀ ਰੌਲਾ ਕੀ ਹੈ ਜੀ ਇਹਦੇ 'ਚ?
ਪਿਛਲੀ ਵਾਰੀ ਕਿਸਾਨ ਅੰਦੋਲਨ ਹੋਇਆ, ਅਲਾਈਅੰਸ ਟੁੱਟ ਗਿਆ। ਐਤਕੀ ਅਲਾਈਅੰਸ ਦੀ ਗੱਲਾਂ ਹੋਣੀਆਂ ਹੀ ਸ਼ੁਰੂ ਹੋਈਆਂ।
ਉਹ ਛੱਡੋ ਜੀ ਇਹ ਅਲਾਇੰਸ ਲੂਇੰਸ, ਇਹ ਛੋਟੀਆਂ ਚੀਜ਼ਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸਤਾ ਪੰਜਾਬ ਤੇ ਪੰਜਾਬ ਦੀ ਕਿਸਾਨੀ ਹੈ, ਬਾਕੀ ਸਭ ਕੁਝ ਬਾਅਦ 'ਚ।
ਮਤਲਬ ਸਭ ਤੋਂ ਵੱਡੀ ਗੱਲ ਇਹ ਵਾ।
ਕੋਈ ਭੁਲੇਖਾ ਨਾ ਰੱਖਿਓ ਮਨ 'ਚ, ਠੀਕ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣ ਹੀ ਲਈ ਹੋਏਗੀ। ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਨਦੀਪ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।